ਹਾਂਜੀ ਦੋਸਤੋ, ਕਿਵੇਂ ਹੋ ਸਭ? ਠੀਕ ਹੋ? ਤੰਦਰੁਸਤ ਹੋ? ਅਸੀਂ ਦੋਵੇਂ ਭੈਣਾਂ ਤੰਦਰੁਸਤ ਹਾਂ, ਤਦ ਹੀ ਅਸੀਂ ਇਸ ਚੈਨਲ ਤੇ ਤੁਹਾਡੇ ਰੂਬਰੂ ਹੋਏ ਹਾਂ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਤੁਹਾਨੂੰ ਪਤਾ ਕਿ ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡਾ ਮਨੋਰੰਜਨ ਕਰਨ ਲਈ ਇਸ ਚੈਨਲ ਤੇ ਆਏ ਹਾਂ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਕਿੱਧਰੋਂ ਤੇ ਆਈ ਕਾਲੀ ਬੱਦਲੀ, ਸਾਵਣ ਵਰਸ ਰਿਹਾ ਵੇ। ਕਿੱਧਰੋਂ ਤੇ ਆਇਆ ਭਾਰਾ ਮੀਂਹ, ਦਿਲਾਂ ਦੀਆਂ ਤੂੰ ਵੇ ਜਾਣੇ। ਚੜ੍ਹਦਿਓਂ ਆਈ ਕਾਲੀ ਬੱਦਲੀ, ਸਾਵਣ ਵਰਸ ਰਿਹਾ ਵੇ। ਲਹਿੰਦਿਓਂ ਆਇਆ ਭਾਰਾ ਮੀਂਹ, ਦਿਲਾਂ ਦੀਆਂ ਤੂੰ ਵੇ ਜਾਣੇ। ਉੱਡੀ ਵੇ ਸਾਵਿਆ ਪੀਲਿਆ ਤੋਤਿਆ, ਸਾਵਣ ਵਰਸ ਰਿਹਾ ਵੇ। ਜਾਵੀਂ ਮੇਰੇ ਵੀਰਨ ਦੇ ਦੇਸ, ਦਿਲਾਂ ਦੀਆਂ ਤੂੰ ਵੇ ਜਾਣੇ। ਭਾਬੋ ਦੀਆਂ ਭਿੱਜੀਆਂ ਨੌ ਫੁਲਕਾਰੀਆਂ, ਸਾਵਿਆ ਤੋਤਿਆ ਵੇ। ਵੀਰੇ ਦਾ ਭਿੱਜ ਗਿਆ ਡੱਬਾ ਖੇਸ, ਦਿਲਾਂ ਦੀਆਂ ਤੂੰ ਵੇ ਜਾਣੇ। ਕਿੱਥੇ ਸੁਕਾਵਾਂ ਫੁਲਕਾਰੀਆਂ ਭਾਬੋ ਤੇਰੀਆਂ ਨੀ, ਕਿੱਥੇ ਸੁਕਾਵਾਂ ਡੱਬਾ ਖੇਸ ਦਿਲਾਂ ਤਾਈਂ ਰਾਹ ਦਿਲ ਦੇ। ਮੈਲੀਂ ਸੁਕਾਵਾਂ ਫੁਲਕਾਰੀਆਂ ਸਾਵਿਆ ਤੋਤਿਆ ਵੇ, ਬਾਗੀਂ ਸੁਕਾਵਾਂ ਡੱਬਾ ਖੇਸ ਦਿਲਾਂ ਦੀਆਂ ਤੂੰ ਵੇ ਜਾਣੇ। ਭਾਬੋ ਨੀ ਗੀਗੜਾ ਖਿਡਾਉਂਦੀ ਏ ਭਾਬੋ ਮੇਰੀਏ ਨੀ, ਮੱਥੇ ਦਾ ਟਿੱਕਾ ਤੇਰੀ ਜਾਨ ਦਿਲਾਂ ਵਿੱਚ ਵਸ ਰਹੀ ਏ। ਮੇਰੀ ਤਾਂ ਜਾਨ ਤੇਰਾ ਵੀਰ ਨੀ ਨਣਦੇ ਮੇਰੀਏ ਨੀ, ਮੱਥੇ ਦਾ ਟਿੱਕਾ ਤੈਨੂੰ ਦਾਨ ਦਿਲਾਂ ਵਿੱਚ ਵਸ ਰਹੀ ਏ। ਮੱਥੇ ਦਾ ਟਿੱਕਾ ਤੈਨੂੰ ਸਜਦਾ ਭਾਬੋ ਮੇਰੀਏ ਨੀ, ਨਾਲ ਸਜੇ ਰਾਣੀ ਹਾਰ, ਦਿਲਾਂ ਵਿੱਚ ਵਸ ਰਹੀਏ। ਵਸੇ ਰਸੇ ਖੇੜਾ ਵੀਰ ਦਾ ਭਾਬੋ ਮੇਰੀਏ ਨੀ। ਸਾਡਾ ਤੇ ਦਾਵਾ ਦਿਨ ਚਾਰ, ਦਿਲਾਂ ਵਿੱਚ ਵਸ ਰਹੀਏ।
ਹਾਂਜੀ ਦੋਸਤੋ, ਇਹ ਸੀ ਇੱਕ ਬੜਾ ਸੋਹਣਾ ਲੋਕ ਗੀਤ, ਨਣਦ ਭਰਜਾਈ ਦੀ ਆਪਸੀ ਵਾਰਤਾਲਾਪ, ਜੋ ਅਸੀਂ ਤੁਹਾਡੇ ਸਾਹਮਣੇ ਗੀਤ ਦੇ ਰੂਪ ਦੇ ਵਿੱਚ ਪੇਸ਼ ਕੀਤੀ। ਸਾਨੂੰ ਉਮੀਦ ਹੈ ਕਿ ਤੁਸੀਂ ਇਸ ਗੀਤ ਤੋਂ ਚੰਗਾ ਲੁਤਫ ਲਓਗੇ। ਜੇਕਰ ਇਹ ਲੋਕ ਗੀਤ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਲੋਕ ਗੀਤ ਜ਼ਰੂਰ ਸਿਖਾਇਓ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਲੋਕ ਗੀਤ ਆਪਣੀ ਜਿਹੜੀ ਹੈਗੀ ਆ ਹੋਂਦ ਨੂੰ ਬਚਾ ਕੇ ਰੱਖਣ। ਤੇ ਅਖੀਰ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।